ਮਿੰਟੂ ਜੀ, ਇੱਧਰ ਆਪ ਵਾਲੇ ਜੇ ਦੂਜੇ ਨਾਲ ਧੱਕਾ ਕਰੀ ਜਾਂਦੇ ਤੇ ਆਪ ਵਾਲੇ ਕਹਿੰਦੇ ਸਾਡੇ ਨਾਲ ਵੀ ਧੱਕਾ ਹੋਈ ਜਾਂਦਾ, ਸਾਡੀਆਂ ਵੋਟਾਂ ਵੋਟਾਂ ਕੱਟੀਆਂ ਗਈਆਂ। ਕੇਜਰੀਵਾਲ ਸਾਹਿਬ ਕਹਿੰਦੇ, ਕੀ ਮਸਲਾ ਹੈ ਜੀ?
ਦੇਖੋ, ਧੱਕਾ ਤੇ ਕਿਤੇ ਵੀ ਮਾੜਾ, ਜੇ ਕਰਦੇ ਤਾਂ ਮਾੜਾ, ਜੇ ਇਹਨਾਂ ਦੇ ਨਾਲ ਹੁੰਦਾ ਤਾਂ ਵੀ ਇਹ ਤਾਂ ਮਾੜਾ ਹੀ ਆ।
ਜੀ ਜੀ।
ਬਾਕੀ ਡੈਮੋਕ੍ਰੇਸੀ ਪਤਾ ਨਹੀਂ ਕਦੋਂ ਮੈਚਿਓਰ ਹੋਏਗੀ ਇੱਥੋਂ ਦੀ। ਇੱਥੇ ਤਾਂ ਇਹੀ ਹਿਸਾਬ ਰੌਲਾ ਹੈ। ਆ ਜਿਹੜਾ ਵੋਟਾਂ ਵਾਟਾਂ ਵਾਲਾ ਮਸਲਾ ਹੈ ਨਾ, ਮੈਂ ਤੇ ਇੱਕ ਗੱਲ ਉਦਣ ਵੀ ਗੱਲ ਕਹੀ ਸੀ, ਅੱਜ ਵੀ ਕਹਿਣਾ ਕਿ ਭਈ ਸੁਪਰੀਮ ਕੋਰਟ ਨੂੰ ਡਾਇਰੈਕਟਲੀ ਇੰਟਰਵੀਨ ਕਰਨਾ ਚਾਹੀਦਾ। ਇਹ ਬਹੁਤ ਸਥਿਤੀ ਇਸ ਵੇਲੇ ਨਾਜ਼ੁਕ ਹੈ। ਗੱਲ ਕੇਜਰੀਵਾਲ ਸਾਹਿਬ ਦੀ ਨਹੀਂ ਹੈ, ਗੱਲ ਖੜਗੇ ਸਾਹਿਬ ਦੀ ਜਾਂ ਕਾਂਗਰਸ ਦੀ ਨਹੀਂ ਹੈ ਸਰ।
ਜੀ,
ਇਹ ਦੇਸ਼ ਬਹੁਤ ਨਾਜ਼ੁਕ ਸਥਿਤੀ ਵੱਲ ਵਧ ਰਿਹਾ।
ਹੂੰ
ਇਹ ਜਿਸ ਦੇਸ਼ ਦਾ ਜੋ ਭਾਗ ਹੈ ਉਹ ਵੋਟ ਨੇ ਲਿਖਣਾ, ਤੇ ਜੇ ਵੋਟ ਜਿਹੜੀ ਆ ਉਸ ਸਿਸਟਮ 'ਚ ਹੀ ਖੋਟ ਦਾ ਸ਼ਿਕਾਰ ਹੋ ਰਹੀ ਹੈ, ਇਹ ਬਹੁਤ ਖਤਰਨਾਕ ਚੱਲਣਾ ਹੈ।
ਜੀ, ਬਿਲਕੁਲ।
ਸਰ, ਕੀ ਸਾਡੇ ਪਿੰਡਾਂ 'ਚ ਵਾਰਡਾਂ 'ਚ ਵੋਟਾਂ ਕਟਾ ਕੇ ਦੂਜੇ 'ਚ ਪਵਾ ਕੇ ਲੋਕ ਇਸ ਤਰ੍ਹਾਂ ਦਾ ਗੰਦਾ ਕੰਮ ਨਹੀਂ ਸੀ ਕਰਦੇ?
ਹੂੰ
ਮੈਂ ਪੰਚਾਇਤੀ ਚੋਣਾਂ 'ਚ ਦੱਸਿਆ ਤੁਹਾਨੂੰ, ਮੇਰੇ ਪਿੰਡ 'ਚ ਰੌਲਾ ਪਿਆ।
ਬਿਲਕੁਲ ਬਿਲਕੁਲ। ਹੂੰ
ਲਿਆਓ, ਮੈਂ ਤੁਹਾਨੂੰ ਬੰਦਾ ਵੀ ਪੇਸ਼ ਕਰ ਦੂੰਗਾ ਜੇ ਕੋਈ ਸਬੂਤ ਮੰਗੇ, ਜਿਹਨੇ ਲੜਾਈ ਲੜੀ ਬਾਅਦ 'ਚ।
ਜੀ। ਆਓ, ਇੱਕ ਵੋਟ ਇੱਧਰ ਤੇ ਬਾਕੀ ਉੱਧਰ ਜੀ।
ਮਤਲਬ ਕਿ ਜੇ ਇੱਥੇ ਪਿੰਡ ਪੱਧਰ ਤੇ ਹੋ ਰਿਹਾ ਤਾਂ ਸੋਚ ਕੇ ਵੇਖੋ ਕਿ ਦੇਸ਼ ਪੱਧਰ ਤੇ ਕਿੰਨਾ ਚੱਲਦਾ ਹੋਏਗਾ।
ਹੂੰ ਜੀ।
ਦੂਜੀ ਚੀਜ਼ ਆ ਕਿ ਹੁਣ ਜਿਹੜੀ ਗੱਲ ਇਹ ਕਹਿ ਰਹੇ ਆ, ਇਹ ਗੱਲ ਨਿਤਿਨ ਗਡਕਰੀ ਨੇ ਕਹੀ।
ਹੂੰ
ਮਹਾਰਾਸ਼ਟਰ ਦਾ ਇਲੈਕਸ਼ਨ ਚੱਲਦਾ ਪਿਆ ਸੀਗਾ, ਹਾਲਾਂਕਿ ਬਾਅਦ ਦੇ ਵਿੱਚ ਉਹ ਵੀ ਨਾ ਡਿਪਲੋਮੈਟਿਕ ਜਿਹੇ ਬੰਦੇ ਆ, ਜਦੋਂ ਤੇ ਉਹਨਾਂ ਨੂੰ ਜ਼ਰੂਰਤ ਹੁੰਦੀ ਆ ਖੁੱਲ੍ਹ ਕੇ ਬੋਲ ਲੈਂਦੇ ਆ, ਜਦੋਂ ਉਹਨਾਂ ਨੂੰ ਲੱਗਦਾ ਕਿ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ ਦੇ ਨਾਲੋਂ ਪਰਦਾ, ਤੇ ਉਹ ਚੁੱਪ ਵੀ ਕਰ ਜਾਂਦੇ ਆ ਤੇ ਪਰਦਾ ਵੀ ਕਰ ਜਾਂਦੇ ਆ।
ਜੀ। ਪਰਦਾ ਜੀ, ਤੇ ਪਰਦਾ ਵੀ ਰੱਖ ਲੈਂਦੇ ਜੀ।
ਗਡਕਰੀ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਉਹਨਾਂ ਦਾ ਲੋਕ ਸਭਾ ਹਲਕਾ ਬਹੁਤ ਵੱਡਾ ਹੈ, ਨਾਗਪੁਰ ਹਲਕਾ, ਕਿ ਉਹਦੇ 'ਚ ਸ਼ਾਇਦ, ਹੁਣ ਮੈਂ ਐਗਜ਼ੈਕਟ ਤੇ ਨਹੀਂ, ਸ਼ਾਇਦ 2 ਲੱਖ ਕਿਹਾ ਕਿ 2.5 ਲੱਖ ਵੋਟ ਕੱਟੀ ਗਈ।
ਹੂੰ ਹੂੰ ਜੀ।
ਹਾਲਾਂਕਿ ਉਹ ਜਿੱਤ ਗਏ, ਜਿੱਤੇ ਐਤਕੀ ਮਸਾਂ ਹੀ ਆ, ਪਰ ਉਹ ਬਾਅਦ 'ਚ ਬੋਲੇ ਨਹੀਂ।
ਹੂੰ ਜੀ।
ਹੁਣ ਕਾਂਗਰਸ ਦਾ ਵੀ ਆਪਾਂ ਡਾਟਾ ਦੱਸਿਆ ਸੀਗਾ ਕਿ ਕਿਸ ਤਰੀਕੇ ਨਾਲ ਇਹ ਕਹਿ ਰਹੇ ਨੇ ਕਿ ਬਈ ਵੋਟ ਜੁੜੀ ਆ ਲੋਕ ਸਭਾ ਚੋਣਾਂ ਤੋਂ ਬਾਅਦ 40 ਲੱਖ, ਵੱਧ ਰਹੀ ਹੈ 70 ਲੱਖ, ਇਹ 30 ਲੱਖ ਵੋਟਰ ਕਿੱਧਰੋਂ ਆ ਗਿਆ?
ਹੂੰ ਜੀ, ਕਿੱਧਰੋਂ ਆ ਗਿਆ?
ਕਈ ਘਾਲੇ ਮਾਲੇ ਨੇ ਸਭ।
ਹੂੰ
ਉਧਰੋਂ ਜਿਹੜੇ ਪਿੰਡਾਂ ਦੇ ਪਿੰਡ ਆ ਉਹ ਕਹਿਣ ਡਏ ਆ ਕਿ ਅਸੀਂ ਮੌਕ ਪੋਲਿੰਗ ਕਰਵਾਉਣੀ ਆ, ਅਸੀਂ ਵੋਟਾਂ ਕਿਸੇ ਨੂੰ ਪਾਈਆਂ, ਉਹ ਪੈ ਕਿਸੇ ਨੂੰ ਗਈਆਂ ਨੇ।
ਜੀ।
ਇਹ ਕੀ ਮਤਲਬ ਇਹ ਸਭ ਕੁਝ ਚੱਲਦਾ।
ਹੂੰ ਸਭ ਤੋਂ ਵੱਡਾ ਮਸਲਾ ਇਸ ਚੀਜ਼ ਨੂੰ ਲੈ ਕੇ ਚੱਲ ਰਿਹਾ ਜੀ।
ਹੁਣ ਦਿੱਲੀ 'ਚ ਆ ਗਿਆ ਮਸਲਾ, ਦਿੱਲੀ 'ਚ ਮਸਲਾ ਆ ਗਿਆ ਕਿਉਂਕਿ ਦਿੱਲੀ 'ਚ ਇਹ ਆ ਕਿ ਅਰਵਿੰਦ ਕੇਜਰੀਵਾਲ ਜੇ ਫੇਰ ਜਿੱਤ ਜਾਂਦੇ ਆ, ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਾਫ਼ ਹੋ ਜਾਏਗਾ ਕਿ ਜਿੰਨੀ ਵੀ ਲੜਾਈ ਮੋਦੀ ਵਰਸਸ ਜਾਂ ਕਹਿ ਲਓ ਕਿ ਭਾਜਪਾ ਵਰਸਸ ਕੇਜਰੀਵਾਲ ਹੋਈ ਹੈ, ਤਾਂ ਦਿੱਲੀ ਦੀ ਲੜਾਈ 'ਚ ਇੱਕ ਤਰਫਾ ਉਹਨਾਂ ਨੂੰ ਮਤਲਬ ਕਿ ਵਿਧਾਨ ਸਭਾ 'ਚ ਇਹਨਾਂ ਨੇ ਹਾਰ ਹੀ ਦਿੱਤੀ ਹੈ, ਮਤਲਬ ਕਿ ਅਨਬੀਟਨ ਹੀ ਰਹਿ ਗਏ।
ਜੀ। ਹੂੰ ਹੂੰ
ਹੁਣ ਇਹ ਕਹਿ ਰਹੇ ਨੇ ਕਿ ਵੋਟਾਂ ਕੱਟੀਆਂ ਜਾ ਰਹੀਆਂ ਨੇ। ਕੱਲ੍ਹ ਇਹਨਾਂ ਨੇ ਮੀਟਿੰਗ ਵੀ ਕੀਤੀ ਹੈ, ਸ਼ਾਇਦ ਜਿਹੜੇ ਅਧਿਕਾਰੀ ਸੀ ਕੁਛ ਉਹਨਾਂ ਦੇ ਨਾਲ ਇਹਨਾਂ ਦੀ ਮਿਲਣੀ ਹੋਈ ਹੈ। ਇਹਨਾਂ ਨੇ ਜਾ ਕੇ ਆਪਣਾ ਰੋਸ ਜਤਾਇਆ ਜਾਂ ਮੰਗ ਪੱਤਰ ਦਿੱਤਾ ਹੈ। ਤਾਂ ਉਹ ਇਹ ਕਹਿ ਰਹੇ ਨੇ ਕਿ ਸਾਹਿਬ ਕਿ ਬਈ ਸਾਡੀ ਇੱਥੇ ਵੋਟਾਂ ਕੱਟੀਆਂ ਜਾ ਰਹੀਆਂ।
ਜੀ।
ਤਾਂ ਜਦ ਆਪਾਂ ਹੇਠਲੇ ਪੱਧਰ ਤੋਂ ਹੀ ਦੇਖ ਲੈਂਦੇ ਆ ਕਿ ਵੋਟਾਂ ਕਟਵਾਈਆਂ ਵੀ ਜਾਂਦੀਆਂ ਨੇ, ਵੋਟਾਂ ਦੂਜੇ ਢੰਗ ਨਾਲ ਬਣਵਾਈਆਂ ਵੀ ਜਾਂਦੀਆਂ, ਤਾਂ ਹੋ ਸਕਦਾ ਉੱਥੇ ਵੀ ਹੋਵੇ।
ਬਣਵਾਈਆਂ ਵੀ ਜਾਂਦੀਆਂ।
ਫਿਰ ਅਸੀਂ ਇਕੱਲਾ ਕੇਜਰੀਵਾਲ, ਅਸੀਂ ਮੰਨ ਲਓ ਹੁਣ ਆਮ ਆਦਮੀ ਪਾਰਟੀ ਦੀ ਇੱਥੇ ਸਰਕਾਰ ਹੈ, ਅਸੀਂ ਉਹਨਾਂ ਦੀ ਆਲੋਚਨਾ ਕਰਦੇ ਹਾਂ, ਪਰ ਅਸੀਂ ਇਹਨਾਂ ਤੱਥਾਂ ਨੂੰ ਅਣਗੌਲੇ ਤਾਂ ਨਹੀਂ ਨਾ ਕਰ ਸਕਦੇ ਕਿ ਹੋ ਸਕਦਾ ਕਿ ਇਹ ਵਾਕਿਆ ਇਸ ਮਾਰ ਦੇ ਮਾਰੇ ਪਿੱਟਦੇ ਹੋਣ।
ਜੀ। ਬਿਲਕੁਲ ਬਿਲਕੁਲ।
ਪਰ ਇਹੀ ਗੱਲ ਹੈ ਕਿ ਜੇ ਤੁਹਾਡੇ ਨਾਲ ਉੱਥੇ ਹੋ ਰਿਹਾ ਤਾਂ ਜਦ ਤੁਸੀਂ ਇੱਥੇ ਕਰਦੇ ਹੋ ਇਦਾਂ, ਉਹ ਵੀ ਠੀਕ ਨਹੀਂ, ਉਹ ਵੀ ਵਾਜਬ ਨਹੀਂ ਹੈ।
ਜੀ। ਬਿਲਕੁਲ ਬਿਲਕੁਲ।
ਤੇ ਇਹ ਗਏ ਨੇ, ਪਰ ਮੇਰਾ ਮੰਨਣਾ ਕਿ ਸੁਪਰੀਮ ਕੋਰਟ ਨੂੰ ਜਲਦੀ ਤੋਂ ਜਲਦੀ ਇਸ ਮਾਮਲੇ 'ਚ ਘੱਟੋ ਘੱਟ ਮੈਂ ਤੇ ਇਹੀ ਕਹੂੰਗਾ
ਜੀ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਕਦੇ EVM ਦਾ ਮਸਲਾ, ਕਦੇ ਕੋਈ ਮਸਲਾ, ਇਸ ਤੇ ਇੱਕੋ ਵਾਰੀ ਹੀ ਮੈਨੂੰ ਲੱਗਦਾ ਸਭ ਕੁਝ ਦੇਖ ਲੈਣਾ ਚਾਹੀਦਾ।
ਇਹ ਹੋਣਾ ਚਾਹੀਦਾ।